ਕਹਿੰਦਾ ਇੱਕ ਬਾਪ ਆਪਣੀ ਜ਼ਿੰਮੇਵਾਰੀ ਬਖੂਬੀ ਨਿਭਾਉਂਦਾ ਚਾਹੇ ਉਹ ਭੁੱਖਾ ਹੋਵੇ ਚਾਹੇ ਰੱਜਿਆ ਹੋਵੇ ਪਰ ਆਪਣੇ ਬੱਚਿਆਂ ਦੇ ਲਈ ਸਭ ਕੁਝ ਕਰਨਾ ਚਾਹੁੰਦਾ ਹੁੰਦਾ ਆ ਵੀਡੀਓ ਉਹਨਾਂ ਲੋਕਾਂ ਦੇ ਲਈ ਸੇਧ ਦੇਣ ਵਾਲੀ ਬਣਨ ਵਾਲੀ ਹੈ ਜਿਨ੍ਹਾਂ ਲੋਕਾਂ ਨੂੰ ਆਪਣੇ ਮਾਪਿਆਂ ਦੀ ਕਦਰ ਨਹੀਂ ਹੁੰਦੀ ਦੋਸਤੋ ਆ ਵੀਡੀਓ ਦੇਖੀ ਜਿਓ ਤੇ ਆ ਬਾਈ ਦਾ ਟੈਲੈਂਟ ਵੀ ਦੇਖਿਓ ਪਹਿਲਾਂ ਤਾਂ ਟੈਲੈਂਟ ਨੂੰ ਸਲੂਟ ਬਣਦਾ ਤੇ ਇਸ ਬਾਪ ਦੀ ਜ਼ਿੰਮੇਵਾਰੀ ਨਿਭਾਉਣ ਦਾ ਤਰੀਕਾ ਜਿਹੜਾ ਉਹ ਵੀ ਦੇਖ ਕੇ ਨਾ ਇੱਕ ਵਾਰ ਸਲੂਟ ਬਣਦਾ ਵੀਡੀਓ ਦੱਬ ਕੇ ਸ਼ੇਅਰ ਕਰਦੇ ਹੋ ਕਮੈਂਟਾਂ 'ਚ ਆਪਣੀ ਰਾਹ ਰਹਿ ਜ਼ਰੂਰ ਸਾਂਝੀ ਕਰਿਓ ਦੋਸਤੋ ਤੇ ਆ ਬਾਈ ਨਾ 10 ਉਪਾਇਤੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਗਈ ਹੈ ਬੰਦਾ ਜਿਹੜਾ ਭੁੱਖਾ ਪਾਣਾ ਫਿਰਦਾ ਸੀ ਪਰ ਟੈਲੈਂਟ ਸੁਣੋ ਪਹਿਲਾਂ ਤਾਂ ਆਪਾਂ ਵੀਡੀਓ ਸੁਣਦੇ ਆ ਵੀਡੀਓ ਦੇਖ ਕੇ ਤੁਸੀਂ ਵੀ ਸਮਝ ਜਿਓਗੇ ਵੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਕੀ ਸਿੱਖਣ ਵਾਲਾ 10:26 ਮਿੰਟ ਹੋ ਰਹੇ ਹਨ ਲਗਭਗ 11:00 ਵੱਜ ਗਏ ਆਸ-ਪਾਸ का एक बार माहौल देख लो पूरा सब कुछ खाली हो गया है और अंकल जी हमें रोड पे ये ਬਾਸੂਰੀ ਕੀ پوری ਸੀ इन्होंने लट्ठ ਲੈ ਰੱਖਾ ਹੈ ਬਹੁਤ ساری ਬਾਸੂਰੀ ਹੈ ਕੀ ਹੋ ਗਿਆ ਕੁਛ ਕੈਸਿੰਗ क्या हो गया नहीं सर कोई बात आ देखो टैलेंट भाई तो <laughs> सुबह से कुछ खाया पिए नहीं कैसा <laughs> सर अभी कुछ खा लिए ਮੁੰਡਾ ਮੰਨ ਲਓ 60 ਰੁਪਏ ਬਚੇ ਹੈ ਸਾਡੇ ਕੋਲ। ਕਿ ਰੀਅਲ ਟੈਲੈਂਟ। ਆ ਦੇਖੋ ਤੁਸੀਂ ਬਾਈ ਕਹਿੰਦਾ ਵੀ ਮੈਂ ਹੁਣ ਭੁੱਖਾ ਫਿਰਦਾ ਸਵੇਰ ਦਾ 10:30 ਵਜੇ ਪਏ ਆ ਤੇ ਇੱਕ ਬਾਪ ਆਪਣੀ ਜ਼ਿੰਮੇਵਾਰੀ ਕਿਵੇਂ ਨਿਭਾਰਿਆ ਉਹ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਤੇ ਟੈਲੈਂਟ ਬਾਈ ਦਾ ਬਹੁਤ ਜ਼ਿਆਦਾ ਹੈ ਤੇ ਜਿਹੜੇ ਲੋਕ ਟੈਲੈਂਟ ਨੂੰ ਪਿਆਰ ਕਰਦੇ ਨੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤਾਂ ਹਰ ਇੱਕ ਬੰਦੇ ਤੱਕ ਵੀਡੀਓ ਪਹੁੰਚ ਜਾਤਾ ਇਸ ਬਾਈ ਦੀ ਕੋਈ ਮਦਦ ਕਰਨ ਲਈ ਵੀ ਪਹੁੰਚ ਜਾਏ ਕਿਉਂਕਿ ਬਾਈ ਨੇ ਬੰਸਰੀਆਂ ਵੇਚ ਰਿਹਾ ਸੜਕ ਦੇ ਉੱਪਰ ਪਰ ਸੜਕ ਦੇ ਉੱਪਰ ਖਰੀਦਣ ਵਾਲਾ ਕੋਈ ਨਹੀਂ ਪਰ ਇੱਕ ਉਮੀਦ ਇਸ ਬਾਪ ਦੇ ਮਨ ਦੇ ਅੰਦਰ ਹੈ ਕਿ ਵਿਕਾਸ ਇਹ ਬੰਸਰੀਆਂ ਵਿਕ ਜਾਣ ਤੇ ਮੈਂ ਘਰ ਜਾ ਕੇ ਆਪਣੇ ਬੱਚਿਆਂ ਨੂੰ ਕੁਝ ਖਾਣ ਦੇ ਲਈ ਲਿਜਾ ਸਕਦਾ ਤੇ ਆਪਣਾ ਵੀ ਢਿੱਡ ਭਰ ਸਕਦਾ ਪਰ ਇਹ ਬਾਪ ਦੀ ਜ਼ਿੰਮੇਵਾਰੀ ਦੇ ਲਈ ਸਲੂਟ ਬਣਦਾ ਕਿਉਂਕਿ ਇੱਕ ਬਾਪ ਆਪਣੇ ਬੱਚਿਆਂ ਦੇ ਲਈ ਸਭ ਕੁਝ ਕਰ ਸਕਦਾ ਤੇ ਆ ਰਾਤ ਨੂੰ ਘੁੰਮਦਾ ਪਿਆ ਇੱਕ ਬਾਪ ਤੇ ਇਸ ਦੇ ਟੈਲੈਂਟ ਦੇ ਲਈ ਤੁਸੀਂ ਕੀ ਕਹੋਗੇ ਉਹ ਕਮੈਂਟ ਕਰਕੇ ਜਰੂਰ ਦੱਸਿਓ ਦੋਸਤੋ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਧੰਨਵਾਦ